ਪਹਾੜ ਹੀ ਡਿੱਪਿਆ ਜੀ ਸਾਡੇ ਪਿੰਡ ਤੋਂ, ਦੇਖਿਆ ਨਹੀਂ ਜਾ ਸਕਦਾ,
ਕਦੇ ਇੱਕ
ਅੱਜ ਸਾਨੂੰ ਆਪਦੇ ਪਿੰਡ ਦੇ ਸਿਵਿਆਂ ਦੇ ਵਿੱਚ ਜਗ੍ਹਾ ਨਹੀਂ ਮਿਲ ਰਹੀ ਤੇ ਅਸੀਂ ਸੰਸਕਾਰ ਕਿੱਥੇ ਕਰੀਏ?
ਇੱਕੋ ਸ਼ਮਸ਼ਾਨ ਘਾਟ ਦੇ ਵਿੱਚ ਇਕੱਠਿਆਂ 8 ਸਿਵੇ ਬਲੇ ਨੇ, ਜਿਸ ਨੂੰ ਦੇਖ ਕੇ ਹਰ ਕੋਈ ਰੋ ਪਿਆ। ਇਹ ਤਸਵੀਰਾਂ ਸਾਹਮਣੇ ਆਈਆਂ ਨੇ ਮਲੇਰਕੋਟਲਾ ਦੇ ਪਿੰਡ ਮਾਣਕਵਾਲ ਤੋਂ, ਜਿੱਥੇ 8 ਸਿਵੇ ਇੱਕੋ ਸਮੇਂ ਬਲੇ ਨੇ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇੰਨਾ ਹੀ ਨਹੀਂ, ਪੂਰੇ ਪਿੰਡ ਦੀਆਂ ਅੱਖਾਂ ਦੇ ਵਿੱਚ ਹੰਝੂ ਨੇ। ਹਰ ਕੋਈ ਹੀ ਇਹ ਕਹਿ ਰਿਹਾ ਹੈ ਕਿ ਬਹੁਤ ਮਾੜਾ ਹੋਇਆ, ਅਜਿਹੀ ਘਟਨਾ ਕਦੇ ਵੀ ਕਿਸੇ ਨਾਲ ਨਾ ਵਾਪਰੇ। ਦਰਅਸਲ ਮਾਤਾ ਨੈਣਾ ਦੇਵੀ ਤੋਂ ਦਰਸ਼ਨ ਕਰਕੇ ਵਾਪਸ ਆ ਰਹੇ ਸ਼ਰਧਾਲੂਆਂ ਦੀ ਗੱਡੀ ਨਦੀ ਦੇ ਵਿੱਚ ਡਿੱਗ ਗਈ ਸੀ ਅਤੇ ਇਸ ਦੌਰਾਨ ਬਹੁਤ ਸਾਰੇ ਲੋਕਾਂ ਦੀ ਮੌਤ ਹੋ ਗਈ ਸੀ, ਜਦਕਿ ਕਈ ਲਾਪਤਾ ਹੋ ਗਏ ਸਨ। ਇਹਨਾਂ ਦੇ ਵਿੱਚੋਂ 2 ਲੋਕਾਂ ਦੀ ਭਾਲ ਅਜੇ ਵੀ ਜਾਰੀ ਹੈ ਅਤੇ ਬੀਤੇ ਕੱਲ ਇਹਨਾਂ ਦੇ ਵਿੱਚੋਂ ਪਿੰਡ ਮਾਣਕਵਾਲ ਦੇ ਲੋਕਾਂ ਦਾ ਸੰਸਕਾਰ ਕੀਤਾ ਗਿਆ, ਜਿਨ੍ਹਾਂ ਨੇ ਇਸ ਹਾਦਸੇ ਦੇ ਵਿੱਚ ਆਪਣੀ ਜਾਨ ਗਵਾਈ ਸੀ। ਪਿੰਡ ਮਾਣਕਵਾਲ ਦੇ ਇੱਕੋ ਸ਼ਮਸ਼ਾਨ ਘਾਟ ਦੇ ਵਿੱਚ ਇਕੱਠਿਆਂ 8 ਸੀਵੇ ਬਲੇ, ਜਿਸ ਨੂੰ ਦੇਖ ਕੇ ਹਰ ਕਿਸੇ ਦੀ ਹੀ ਅੱਖ ਦੇ ਵਿੱਚ ਹੰਝੂ ਆ ਗਏ। ਪਰਿਵਾਰਕ ਮੈਂਬਰਾਂ ਦਾ ਇਸ ਵਕਤ ਰੋ ਰੋ ਕੇ ਬੁਰਾ ਹਾਲ ਹੈ। ਕੀ ਬੀਤ ਰਹੀ ਹੋਵੇਗੀ ਉਹਨਾਂ ਤੇ, ਸ਼ਾਇਦ ਇਸ ਦਾ ਅਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ।
ਨਹੀਂ ਜਾ ਸਕਦਾ ਜੀ। ਸਾਨੂੰ ਬਹੁਤ ਬੜਾ ਦੁੱਖ ਆ ਸਾਨੂੰ।
ਇਹ ਜਿਹੜੀ ਚਿਤਾ ਕਿਹਦੀ ਕਿਹਦੀ ਆ ਇਹ?
ਇਹ ਸਰਬਜੀਤ ਹੈ ਜੀ, ਮੰਨਾ ਮਨਿੰਦਰ ਸਿੰਘ ਦੀ ਹੈ ਜੀ, ਮਨਿੰਦਰ ਕੌਰ।
ਤੇ ਨਾਂ ਪਰਿਵਾਰ
ਦੋ ਇਹਦੇ ਇੱਕ ਬੇਟਾ ਜੀ, ਇੱਕ ਬੇਟੀ ਹੈ ਜੀ। ਬਸ ਤੁਸੀਂ ਐਂ ਦੇਖੋ ਵੀ ਪਹਾੜ ਹੀ ਡਿੱਪਿਆ ਜੀ ਸਾਡੇ ਪਿੰਡ ਤੋਂ, ਦੇਖਿਆ ਨਹੀਂ ਜਾ ਸਕਦਾ।
ਕਦੇ ਇੱਕ
ਦੁੱਖ ਦੀ ਬਹੁਤ ਵੱਡਾ ਦੁੱਖ ਆ ਸਾਨੂੰ, ਨਾ ਭੁੱਲਣ ਵਾਲਾ। ਸਾਡੇ ਪਿੰਡ ਦੇ ਐਡਾ ਬੜਾ ਪਹਾੜ ਡਿੱਗਿਆ, ਐਡਾ ਤਾਂ ਜੀ ਕਿਤੇ ਜਮਾ ਹੀ ਨਹੀਂ ਜੀ ਉਹ।
ਤੇ ਸੋਚਿਆ ਸੀ ਕਿ ਐਡੀਆਂ ਇਕੱਠੀਆਂ ਚਿਤਾਵਾਂ। ਲੱਗਦਾ ਕਿ ਕੀ ਕਹਿੰਦਾ ਨਜ਼ਰ ਪਿੰਡ ਨੂੰ ਲੱਗੀ ਹੋਣੀ ਲੱਗਦਾ।
ਬਸ ਪੁੱਛੋ ਨਾ ਜੀ, ਇਹ ਲੱਕੜਾਂ ਕੱਟ ਰਹੇ ਸੀ, ਉਦੋਂ ਮਗਰੋਂ ਇਹੋ ਜਿਹਾ ਬਟਰੇ ਮੇਰੇ ਤੇ ਕਟਰ ਚੱਲ ਗਿਆ।
ਓਏ ਹੋਏ, ਕਹਿ ਸਕਦੇ ਸ਼ਮਸ਼ਾਨ ਘਾਟ ਵੀ ਘੱਟ ਰਹਿ ਗਈ ਆ, ਕਹਿ ਹੀ ਸਕਦੇ।
ਹਾਂ ਜੀ, ਬਸ
ਸਾਰੇ ਇਹ ਤੋਂ ਵੱਡਾ ਦੁੱਖ ਇਹਨੂੰ ਇੱਕ ਮਾਂ ਦੇ ਨਾਲ ਦੋ ਬੱਚਿਆਂ ਦਾ ਚਿਖਾ ਦੇ ਵਿੱਚ ਰੱਖ ਦੇਣਾ, ਇਹ ਕੋਈ ਮਾਮੂਲੀ ਗੱਲ ਨਹੀਂ ਹੈ। ਸਾਰੇ ਲੋਕਾਂ ਨੇ ਇਹਦਾ ਦਰਦ ਮਨਾਉਣਾ, ਇਹ ਵੀ ਮਾਮੂਲੀ ਗੱਲ ਨਹੀਂ ਹੈ। ਅੱਜ ਸਾਨੂੰ ਆਪਦੇ ਪਿੰਡ ਦੇ ਸਿਵਿਆਂ ਦੇ ਵਿੱਚ ਜਗ੍ਹਾ ਨਹੀਂ ਮਿਲ ਰਹੀ ਤੇ ਅਸੀਂ ਸੰਸਕਾਰ ਕਿੱਥੇ ਕਰੀਏ?
ਪਰ ਧੰਨਵਾਦ ਕਰਦੇ ਹਾਂ ਨਗਰ ਦਾ, ਬਾਕੀ ਬਾਹਰਲੇ ਲੋਕਾਂ ਦਾ ਜਿਨ੍ਹਾਂ ਨੇ ਸਾਥ ਦਿੱਤਾ। ਪਰ ਸਾਡੀਆਂ ਹਜੇ ਵੀ ਦੋ ਡੈੱਡ ਬੋਡੀਆਂ ਉਹਦੇ ਨਹਿਰ ਦੇ ਵਿੱਚ ਨੇ, ਅਸੀਂ ਉਹਨਾਂ ਦੀ ਭਾਲ ਦੇ ਵਿੱਚ ਹਾਂ ਹਜੇ।
ਬਹੁਤ ਵੱਡਾ।
ਜਦੋਂ ਉਹ ਆਉਣਗੇ ਸਾਨੂੰ ਉਦੋਂ ਵੀ ਵੱਡਾ ਦੁੱਖ ਹੋਣਾ, ਕਿਉਂਕਿ ਮੀਆਂ ਬੀਬੀ ਇਕੱਠੇ ਚਲੇ ਜਾਣਾ, ਮਾਂ ਪੁੱਤ ਇਕੱਠੇ ਚਲੇ ਜਾਣਾ, ਨਗਰ 'ਚ ਨੇਰ ਪੈ ਜਾਣਾ, ਸੁੰਨ ਹੋ ਜਾਣੇ, ਬੜੀ ਮਾੜੀ ਗੱਲ ਹੈ। 10 ਹੋ ਗਈਆਂ, ਦੋ ਨਹਿਰ 'ਚ ਨੇ, ਉਹ ਵੀ ਖਤਮ ਨੇ। 10 ਹੋ ਗਈਆਂ ਜੀ।
ਅੱਜ ਕਿੰਨੇ ਨੂੰ ਅੱਗ ਲਾਈ?
8 ਨੂੰ ਲਾਈ ਹੈ ਜੀ ਅੱਜ।
ਮਾਂ ਬਾਪ, ਬੱਚੇ, ਮਾਂ ਤੇ
ਇਹਨਾਂ ਦੇ ਬੱਚਾ ਆਕਾਸ਼ਦੀਪ 8 ਸਾਲ ਦਾ, ਬੇਟੀ ਹੈ 4 ਸਾਲ ਦੀ, ਉਹਨਾਂ ਦੀ ਮਾਤਾ, ਤਿੰਨਾਂ ਨੂੰ ਇੱਕ ਚਿਖਾ ਦੇ ਵਿੱਚ ਸਾਰੇ ਪਿੰਡ ਨੇ ਚਿਣ ਕੇ ਅੱਜ ਦਾਗ ਲਾਇਆ। ਕਿੱਡਾ ਬੜਾ ਦੁੱਖ ਹੋਊਗਾ, ਅਸੀਂ ਕਹਿ ਨਹੀਂ ਸਕਦੇ, ਦੱਸ ਨਹੀਂ ਸਕਦੇ ਇਕੱਠਿਆਂ ਨੂੰ।
ਇਕੱਠੇ ਦੇਖ ਲਓ। ਲੱਗਦਾ ਕਿ
ਦੂਸਰਾ ਇੱਕ ਮੀਆਂ ਬੀਬੀ ਹੈ ਕ੍ਰਿਸ਼ਨਾ ਕੌਰ, ਉਹਨੂੰ ਦਾਗ ਲਾਤਾ, ਉਹਦੇ ਘਰ ਵਾਲਾ ਹਲੇ ਨਹਿਰ ਦੇ ਵਿੱਚ। ਦੇਖੋ ਜੀ, ਐਡਾ ਭਾਣਾ ਨਾ ਜ਼ਿੰਦਗੀ 'ਚ ਦੇਖਿਆ ਨਾ ਦੇਖਣਾ, ਨਾ ਸਾਡੇ ਨਗਰ 'ਚ ਹੋਣਾ।
ਸੁਣਿਆ ਵੀ ਨਹੀਂ, ਸੁਣਿਆ ਵੀ ਨਹੀਂ।
ਇਹ ਸਾਡੇ ਨਗਰ ਤੇ ਜੋ ਕਹਿਰ ਵਾਪਰਿਆ, ਇਹ ਕਹਿਰ ਨੂੰ ਅਸੀਂ ਭੁੱਲ ਨਹੀਂ ਸਕਦੇ ਜ਼ਿੰਦਗੀ 'ਚ।
ਜ਼ਿਲ੍ਹਾ ਮਲੇਰਕੋਟਲਾ। ਬੜਾ ਦੁੱਖ ਹੋਇਆ ਸਾਨੂੰ ਜਿਹੜੇ ਨੈਣਾ ਦੇਵੀ ਦੇ ਦਰਸ਼ਨਾਂ ਤੇ ਗਏ ਸੀ, ਜਦੋਂ ਜਗੇੜੇ ਨਹਿਰ ਤੋਂ ਪਤਾ ਲੱਗਾ ਕਿ ਜਿਹੜਾ ਟੈਂਪੂ ਆ ਉਹ ਪੂਰੀਆਂ ਭਾਰੀਆਂ ਭਰੀਆਂ ਸਵਾਰੀਆਂ ਦੇ ਨਾਲ ਨਹਿਰ ਦੇ ਵਿੱਚ ਗਿਰ ਗਿਆ। ਮੈਂ ਸਾਡੇ ਸਮਾਜ ਦੇ, ਖਾਸ ਕਰਕੇ ਮੈਂ ਸਾਡੇ ਰਮਦਾਸੀਆ ਭਾਈਚਾਰੇ ਨੂੰ ਤੇ ਬਾਲਮੀਕ ਭਾਈਚਾਰੇ ਨੂੰ ਮੈਂ ਇਹੀ ਸੰਦੇਸ਼ ਦਿੰਦਾ ਕਿ ਜੇ ਤੁਸੀਂ ਜਾਣਾ ਤਾਂ ਪਰਿਵਾਰ ਇਕੱਠਾ ਨਾ ਜਾਵੋ, ਇੱਕ ਇੱਕ ਦੋ ਦੋ ਜਾਣੇ ਜਾਵੋ। ਤੇ ਬਾਕੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਨੂੰ ਦਿੱਤੀ ਆ ਗੁਰੂਆਂ ਨੇ, ਸਭ ਤੋਂ ਵੱਡੀਆਂ ਕੁਰਬਾਨੀਆਂ ਸਿੱਖ ਇਤਿਹਾਸ ਦੇ ਵਿੱਚ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨੋ ਤੇ ਉਹਦੇ ਗੁਣ ਗਾਓ। ਤੇ ਸਾਨੂੰ ਬਹੁਤ ਦੁੱਖ ਹੋਇਆਗਾ ਇਸ ਦੁੱਖਦਾਈ ਘਟਨਾ ਦਾ। ਜੈ ਭੀਮ, ਜੈ ਭਾਰਤ।
ਮੰਦਭਾਗੀ ਦੁਰਘਟਨਾ ਜੋ ਵਾਪਰੀ ਹੈ, ਜਿਸ ਨੇ ਪੂਰੇ ਨਗਰ ਨੂੰ ਤੇ ਪੂਰੇ ਪਰਿਵਾਰ ਨੂੰ ਇਸ ਦੁੱਖ ਦੀ ਇਲਾਕੇ ਦੀ ਇਸ ਦੀ ਦੁੱਖ ਘੜੀ ਦੇ ਵਿੱਚ ਝੰਜੋੜ ਕੇ ਰੱਖ ਦਿੱਤਾ ਹੈ। ਤਾਂ ਸਮੁੱਚਾ ਸੋਗ ਦੀ ਲਹਿਰ ਪਿੰਡ ਵਿੱਚ ਛਾਈ ਹੋਈ ਹੈ, ਕਿਉਂਕਿ ਕਈ ਘਰਾਂ ਦੇ ਘਰ ਖਾਲੀ ਹੋ ਗਏ। ਸੋ ਵਾਹਿਗੁਰੂ ਅੱਗੇ, ਪ੍ਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੀ ਤੇ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਇਸ ਦੁੱਖ ਦੀ ਘੜੀ ਵਿੱਚ ਪੂਰੇ ਪਰਿਵਾਰਾਂ ਦੇ ਨਾਲ ਖੜਾ ਹੈ ਤੇ ਹਰ ਵੇਲੇ ਉਹਨਾਂ ਦੇ ਨਾਲ ਖੜਾ ਹੈ ਜੀ।